ਮਦਦ ਚਾਹੀਦੀ ਹੈ ਜੀ। ਆਹ ਜਿਹੜੀਆਂ ਮੇਰੀਆਂ ਖਾਸ ਕਰਕੇ ਭੈਣਾਂ ਬੈਠੀਆਂ, ਕੂੜੇ ਦੀਆਂ ਦੋ ਬਾਲਟੀਆਂ ਲਾਣੀਆਂ ਜੀ, ਇੱਕ ਸੜਨ ਵਾਲਾ, ਗਲਣ ਵਾਲਾ ਕੂੜਾ, ਤੇ ਸਬਜ਼ੀਆਂ ਦੇ ਟੰਡਲ, ਫਲਾਂ ਦੇ ਛਿਲਕੇ, ਚਾਹ ਦੀ ਪੱਤੀ ਵਗੈਰਾ ਵਗੈਰਾ। ਦੂਜੇ ਪਾਸੇ ਪਲਾਸਟਿਕ, ਜਿਹੜੇ ਆਪਾਂ ਕੈਨ ਹੁੰਦੇ ਆ, ਆਪਾਂ ਬੋਤਲਾਂ ਪਾਣੀ ਦੀਆਂ, ਆਹ ਜਿਹੜੀਆਂ ਬੋਤਲਾਂ ਸਾਰਾ ਕੁਝ ਪੀਂਦੇ ਆ ਇਹ ਵਾਲੇ, ਇਹ ਅਲੱਗ ਘਰ ਤੋਂ ਅਲੱਗ ਕਰ ਦੋਗੇ ਜੀ। ਇਹਨੂੰ ਕਰੋ ਜੀ, ਸੈਗਰੀਗੇਸ਼ਨ ਕਰੋ ਜੀ। ਇਹਨੂੰ ਹੋਰ ਜ਼ਿਆਦਾ ਠੀਕ ਕਰੋ ਜੀ। 100% ਸੈਗਰੀਗੇਸ਼ਨ।
ਮੈਨਹੋਲ ਬਣਾ, ਉਸ ਕਨੈਕਸ਼ਨ ਹੀ ਨਹੀਂ ਦਿੱਤਾ। ਮੈਨਹੋਲ ਬਣਾ ਕੇ ਉਸ ਕਨੈਕਸ਼ਨ ਹੀ ਨਹੀਂ ਦਿੱਤਾ। ਔਰ ਜਦੋਂ ਫਾਈਂਡ ਆਊਟ ਹੋਇਆ ਤਾਂ ਆਪ ਰਿਪੇਅਰ ਕਰਨ ਲੱਗ ਗਏ। ਬਜਾਏ ਇਸ ਦੇ ਕਿ ਠੇਕੇਦਾਰ ਨੂੰ ਕਰਾਉਣ, ਇਹ ਆਪ ਰਿਪੇਅਰ ਕਰਨ ਲੱਗ ਗਏ। ਕੀ ਕਾਰਨ ਸੀਗਾ ਕਿ ਆਪ ਰਿਪੇਅਰ ਕੀਤਾ ਇਹਨਾਂ ਨੇ? ਠੇਕੇਦਾਰ ਨਾਲ ਮਿਲੇ ਹੋਏ ਸੀਗੇ। ਮੈਨਹੋਲ 'ਚ ਕਨੈਕਸ਼ਨ ਨਹੀਂ ਦਿੱਤੇ ਸਨ। ਮੇਰੇ ਇਲਾਕੇ 'ਚ 3 ਮਹੀਨੇ ਮੈਂ ਪਿੱਟਦਾ ਰਿਹਾ ਉਹਨਾਂ ਨੂੰ। ਲੋਕਾਂ ਦੇ ਚੀਕਾਂ ਕਢਾਤੀਆਂ ਇਹਨਾਂ ਨੇ। ਇਹ ਐਸਡੀਓ ਮਨੀਸ਼ ਤੇ ਪਰਮਿੰਦਰ ਸਿੰਘ, ਐਸਡੀਓ ਮਨੀਸ਼ ਤੇ ਪਰਮਿੰਦਰ ਸਿੰਘ, ਲੋਕਾਂ ਦੀਆਂ ਚੀਕਾਂ ਕਢਾਤੀਆਂ ਇਹਨਾਂ ਨੇ। ਨਹੀਂ ਸਰ, ਸਾਡੀ ਸਰਕਾਰ ਦੇ ਖਿਲਾਫ ਕੰਮ ਕਰਦੇ ਆ, ਲੋਕਾਂ ਨੂੰ ਜਾਣ ਬੁੱਝ ਕੇ ਤੰਗ ਕਰਦੇ ਆ। ਮੇਰੀ ਗਲੀ ਵਿੱਚ ਕੀਤਾ ਇਹਨਾਂ ਨੇ, ਮੈਂ ਇਹਨਾਂ ਨੂੰ ਪਿੱਟਦਾ ਰਿਹਾ 3 ਮਹੀਨੇ। 100 ਮੀਟਰ ਪਾਈਪ ਪਾਣੀ ਹੈ, ਉਸ 'ਚ 3 ਮਹੀਨੇ ਲਾ ਕੇ। ਐਸਡੀਓ ਮਨੀਸ਼ ਤੇ ਪਰਮਿੰਦਰ ਸਿੰਘ, ਇਹਨਾਂ ਨੂੰ ਪੋਸਟ ਆਊਟ ਕਰਾਓ ਇੱਥੋਂ। ਲੋਕਾਂ ਨੂੰ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ। ਪਿੱਟ ਪਿੱਟ ਕੇ ਮਰ ਗਏ। ਮੇਰੀ ਗਲੀ ਵਿੱਚ ਇਹਨਾਂ ਲੋਕਾਂ ਨੇ ਨੱਚਦਾ ਦਮ ਕੱਚ ਨਾ ਕਰਨਾ।
ਬਾਕੀ ਬੈਠ ਜਾਓ ਸਾਰੇ।
ਮੈਂ ਮੇਜਰ RPS Malhotra ਹੈਗੇ। ਦੇਖੋ, ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ ਤੇ MLA Patiala ਦਿਹਾਤੀ, ਤੇ ਹੋਰ ਵੀ ਸਾਰੇ ਸਾਡੇ ਮੰਤਰੀ, ਸਾਡੇ MLA ਬਹੁਤ ਮਿਹਨਤ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਦੇ ਅਧੀਨ ਕਿ ਲੋਕਾਂ ਦੇ ਕੰਮ ਹੋਣ, ਪੰਜਾਬ ਸਾਫ਼ ਸੁਥਰਾ ਹੋਏ, ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਬਣੇ, ਵਿਕਾਸ ਹੋਵੇ। ਲੇਕਿਨ ਬਹੁਤ ਸਾਰੇ ਜਿਹੜੇ ਸਿਸਟਮ ਦੇ ਵਿੱਚ ਪੁਰਾਣੇ ਅਫਸਰ ਤੇ ਕਰਮਚਾਰੀ ਫਿੱਟ ਹੋਏ ਪਏ ਨੇ, ਜਿਨ੍ਹਾਂ ਨੂੰ ਗਲਤ ਆਦਤਾਂ ਪਈਆਂ ਹੋਈਆਂ ਨੇ ਰਿਸ਼ਵਤ ਖਾਣ ਦੀਆਂ ਔਰ ਹੋਰ ਕੰਮ ਨਾ ਕਰਨ ਦੀਆਂ, ਫਰਲੋ ਮਾਰਨ ਦੀਆਂ, ਉਹ ਕੰਮ ਨਾ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਕਈ ਕਈ ਸਾਲ ਸੜਕਾਂ ਨਹੀਂ ਬਣਦੀਆਂ, ਲੋਕ ਪਰੇਸ਼ਾਨ ਰਹਿੰਦੇ ਨੇ ਔਰ ਲੋਕ ਇਹ ਸਮਝਦੇ ਨੇ ਕਿ ਸਰਕਾਰ ਕੰਮ ਨਹੀਂ ਕਰ ਰਹੀ, ਜਦ ਕਿ ਸਰਕਾਰ ਪੂਰੀ ਤਨਦੇਹੀ ਨਾਲ ਕੰਮ ਕਰ ਰਹੀ ਹੈ। ਇਹ ਜਿਹੜੇ ਸਰਕਾਰੀ ਅਫਸਰ ਕਾਰਪੋਰੇਸ਼ਨਾਂ ਵਿੱਚ ਤੇ ਹੋਰ ਮਹਿਕਮਿਆਂ ਵਿੱਚ ਤੇ ਸਰਕਾਰੀ ਕਰਮਚਾਰੀ ਨੇ, ਇਹ ਕੰਮ ਕਰਕੇ ਰਾਜੀ ਨਹੀਂ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋ ਗਈ ਤਾਂ ਉਹਨਾਂ ਦਾ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ ਮਾੜੇ ਨੇ, ਬਹੁਤ ਸਾਰੇ ਅੱਛੇ ਵੀ ਨੇ, ਪਰ ਇਹ ਜਿਹੜੇ ਮਾੜੇ ਨੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋ ਗਈ ਤਾਂ ਉਹਨਾਂ ਦਾ ਜਿਹੜਾ ਝੂਠ ਦਾ, ਰਿਸ਼ਵਤਖੋਰੀ ਦਾ ਕਾਰੋਬਾਰ ਹੈ, ਦੋ ਨੰਬਰ ਦਾ ਕਾਰੋਬਾਰ ਹੈ, ਉਹ ਬੰਦ ਹੋ ਜਾਏਗਾ। ਇਸ ਕਰਕੇ ਉਹ ਕੰਮ ਨਹੀਂ ਕਰਦੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਨੇ। ਸੋ ਇਹ ਕਾਰਪੋਰੇਸ਼ਨ 'ਚ ਬੜੇ ਨੇ ਜੀ। ਹੁਣ ਮੇਰੀ ਘਰ ਦੀ ਗਲੀ ਹੈ ਜਿਹੜੀ ਪਿਛਲੇ ਸਾਲ ਇਹਨਾਂ ਨੇ ਪੱਟ ਕੇ ਰੱਖੀ, ਕਰੀਬ 3-4 ਮਹੀਨੇ ਉਹ 100 ਮੀਟਰ ਦਾ ਸਟ੍ਰੈਚ ਪੱਟੀ ਰੱਖਿਆ ਜੀ, ਬੰਦ ਹੀ ਨਹੀਂ ਕੀਤਾ। ਫੋਨ ਕਰ ਕਰਕੇ, ਰਿਕੁਐਸਟ ਕਰ ਕਰਕੇ, ਔਰ ਫਿਰ ਜਦੋਂ ਉਹ ਬੰਦ ਕੀਤਾ ਤਾਂ ਜਿਹੜਾ ਮੈਨਹੋਲ ਬਣਾਇਆ ਸੀ ਉਸ 'ਚ ਕਨੈਕਸ਼ਨ ਨਹੀਂ ਦਿੱਤੇ, ਔਰ ਫਿਰ ਸਮੱਸਿਆ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਰਹੀ। ਫਿਰ ਇਹਨਾਂ ਨੂੰ ਬੁਲਾਇਆ ਤਾਂ ਆਪ ਕਾਰਪੋਰੇਸ਼ਨ ਦੇ, ਜਦ ਕਿ ਬਣਾਈ ਉਹ ਠੇਕੇਦਾਰ ਨੇ ਸੀ, ਆਪ ਉਹਨੂੰ ਰਿਪੇਅਰ ਕਰਨ ਲੱਗੇ। ਔਰ ਅੱਜ ਵੀ ਚੱਲ ਕੇ ਦੇਖੋ, ਮੈਂ ਤੁਹਾਨੂੰ ਦਿਖਾਨਾ ਉਸ ਗਲੀ ਦਾ ਕੀ ਬੁਰਾ ਹਾਲ ਹੈਗਾ। ਸੋ ਇਹ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ, ਜਿਸ ਦੇ ਤਹਿਤ ਸਰਕਾਰੀ ਮੁਲਾਜ਼ਮ ਜਿਹੜੇ ਨੇ ਉਹ ਕੰਮ ਨਹੀਂ ਕਰ ਰਹੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਸੋ ਇਸ ਕਰਕੇ ਮੈਂ ਜਿਹੜਾ ਹੈ ਉਹ ਮੁੱਦਾ ਚੱਕਿਆ ਸੀਗਾ ਔਰ ਉਹਨਾਂ ਦੇ ਖਿਲਾਫ ਮੈਂ ਬੋਲਿਆ ਸੀ ਜੀ।